ਚਲੋ ਚਲੋ ਚਲੋ। ਚਲੋ ਚਲੋ ਚਲੋ।
ਇਹ ਗੁਰੂ ਨਗਰੀ ਦੀ ਬਖਸ਼ਿਸ਼ ਹੈ, ਇਹ ਲੋਕਾਂ ਦੀ ਬਖਸ਼ਿਸ਼ ਹੈ। ਇਸ ਕੰਮ ਲਈ ਚੁਣਿਆ ਸੀ, ਜਿੱਥੇ ਉੱਥੇ ਡਿਊਟੀ ਨਿਭਾਈ ਹੈ, ਉੱਥੇ ਪੁਰਖਿਆਂ ਦੀ ਔਰ ਇਸ ਧਰਤੀ ਦੀ ਤਾਕਤ ਦੇ ਨਾਲ ਉਸ ਸਮੇਂ ਵੀ ਅਸੀਂ ਇਹ ਗੱਡਾ ਕੇ ਖੜ੍ਹ ਗਏ ਹਾਂ ਜਦੋਂ ਲੋੜ ਪਈ ਹੈ। ਔਰ ਮੈਂ ਇੱਕ ਆਮ ਇਨਸਾਨ, ਇੱਕ ਤੁੱਛ ਜਿਹਾ ਬੰਦਾ, ਇਹ ਗੁਰੂ ਨੇ ਹਿੰਮਤ ਬਖਸ਼ੀ ਹੈ, ਇੱਥੋਂ ਦੇ ਇੱਕ ਇੱਕ ਜਰਾ ਦੇ ਵਸਨੀਕ ਨੇ ਹਿੰਮਤ ਬਖਸ਼ੀ ਹੈ, ਪੰਜਾਬ ਨੇ, ਪੰਜਾਬੀਅਤ ਨੇ, ਇਸ ਗੁਰੂਆਂ ਦੀ ਸਿੱਖਿਆਵਾਂ ਨੇ, ਸਾਡੇ ਪੁਰਖਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹ ਅਸੀਂ ਜਦੋਂ ਇਤਿਹਾਸ ਪੜ੍ਹਦੇ ਹਾਂ, ਉਹੀ ਸਾਨੂੰ ਚੱਕ ਕੇ ਲੈ ਗਈਆਂ ਉੱਥੇ। ਚਲੋ ਪਰਮਾਤਮਾ ਦਾ ਬਖਸ਼ਿਸ਼ ਹੈ ਕਿ ਚਲੋ ਕੋਈ ਮਾੜੀ ਘਟਨਾ ਨਹੀਂ ਵਾਪਰੀ, ਪਰ ਉਹ ਮੰਜ਼ਰ ਇੱਕ ਅੱਤਵਾਦ ਦਾ ਹਮਲਾ ਹੀ ਸੀ। ਪਰ ਚਲੋ ਖੈਰ, ਪਰਮਾਤਮਾ ਸਭਨਾਂ ਦਾ ਭਲਾ ਕਰੇ। ਮੈਂ ਸਮਝਦਾ ਹਾਂ ਇਹ ਸਾਨੂੰ ਮਾਣ ਆ ਕਿ ਮੈਂ ਇਸ ਧਰਤੀ ਤੇ ਪੈਦਾ ਹੋਇਆ ਔਰ ਮਾਣ ਆ ਕਿ ਇਹਨਾਂ ਇਹਨਾਂ ਲੋਕਾਂ ਦੀ ਪਿਆਰ ਸਦਕਾ ਇਹ ਹਿੰਮਤ ਆ ਕਿ ਅਸੀਂ ਉਹਦੇ ਨਾਲ ਉਸ ਸਮੇਂ ਦੇ ਨਾਲ ਅਸੀਂ ਜੂਝਣ ਲਈ ਬਣੇ ਆ। ਔਰ ਇਹ ਇਹ ਪੁਰਾਣਾ ਇਤਿਹਾਸ ਹੈ, ਅੱਜ ਦਾ ਇੱਕ ਦਿਨ ਦਾ ਇਤਿਹਾਸ ਨਹੀਂ, ਪੁਰਾਣਾ ਇਤਿਹਾਸ ਹੈ ਸਾਡਾ। ਅਸੀਂ ਹਮੇਸ਼ਾ ਡਟ ਕੇ ਖੜ੍ਹੇ ਹਾਂ ਦੇਸ਼ ਲਈ, ਕੌਮ ਲਈ। ਹਮੇਸ਼ਾ ਸਾਡਾ ਕਤਰਾ ਕਤਰਾ ਜਿਹੜਾ ਆ ਉਹ ਹਮੇਸ਼ਾ ਹੀ ਦੇਣ ਵਾਸਤੇ ਅਸੀਂ ਡਟ ਕੇ ਖੜ੍ਹੇ ਹਾਂ ਔਰ ਹਮੇਸ਼ਾ ਹੀ ਇਸ ਦੇਸ਼ ਦੇ ਰਿਣੀ ਹਾਂ, ਇਸ ਧਰਤੀ ਦੇ ਰਿਣੀ, ਇਸ ਪੰਜਾਬ ਦੇ ਰਿਣੀ ਹਾਂ ਔਰ ਮੈਂ amritsar ਦਾ ਰਿਣੀ ਹਾਂ ਕਿ ਜਿਨ੍ਹਾਂ ਨੇ ਮੇਰੇ ਤੇ ਹਮੇਸ਼ਾ ਯਕੀਨ ਕੀਤਾ। ਤੇ ਮੈਂ ਸਭਨਾਂ ਦਾ ਧੰਨਵਾਦ ਕਰਦਾ ਕੋਟਨ ਕੋਟਨ, ਕਿਉਂਕਿ ਪਿਛਲੇ ਤਿੰਨਾਂ ਚੌਂ ਦਿਨਾਂ ਤੋਂ ਅਸੀਂ ਜਿਹੜਾ ਵੇਖਿਆ ਪਿਆਰ ਮੈਂ ਮੈਂ ਦੇਣ ਨਹੀਂ ਦੇ ਸਕਦਾ। ਔਰ ਇਹ ਇਹ ਤੁਹਾਡਾ ਸਭਨਾਂ ਦਾ ਮਾਣ ਆ ਤੇ amritsar ਵਾਸੀਓ ਤੁਹਾਡਾ ਲੱਖ ਲੱਖ ਸ਼ੁਕਰੀਆ, ਲੱਖ ਲੱਖ ਧੰਨਵਾਦ। ਇਹ ਗੁਰੂ ਨਗਰੀ ਦੀ ਬਖਸ਼ਿਸ਼ ਹੈ, ਇਹ ਲੋਕਾਂ ਦੀ ਬਖਸ਼ਿਸ਼ ਹੈ। ਇਸ ਕੰਮ ਲਈ ਚੁਣਿਆ ਸੀ, ਜਿੱਥੇ ਉੱਥੇ ਡਿਊਟੀ ਨਿਭਾਈ ਹੈ, ਉੱਥੇ ਪੁਰਖਿਆਂ ਦੀ ਔਰ ਇਸ ਧਰਤੀ ਦੀ ਤਾਕਤ ਦੇ ਨਾਲ ਉਸ ਸਮੇਂ ਵੀ ਅਸੀਂ ਇਹ ਡਾ ਕੇ ਖੜ੍ਹ ਗਏ ਹਾਂ ਜਦੋਂ ਲੋੜ ਪਈ ਹੈ। ਔਰ ਮੈਂ ਇੱਕ ਆਮ ਇਨਸਾਨ, ਇੱਕ ਕੁਛ ਜਿਹਾ ਬੰਦਾ, ਇਹ ਗੁਰੂ ਨੇ ਹਿੰਮਤ ਬਖਸ਼ੀ ਹੈ, ਇੱਥੋਂ ਦੇ ਇੱਕ ਇੱਕ ਜਰਾ ਦੇ ਵਸਨੀਕ ਨੇ ਹਿੰਮਤ ਬਖਸ਼ੀ ਹੈ, ਪੰਜਾਬ ਨੇ, ਪੰਜਾਬੀਅਤ ਨੇ, ਇਸ ਗੁਰੂਆਂ ਦੀ ਸਿੱਖਿਆਵਾਂ ਨੇ, ਸਾਡੇ ਪੁਰਖਿਆਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹ ਅਸੀਂ ਜਦੋਂ ਇਤਿਹਾਸ ਪੜ੍ਹਦੇ ਹਾਂ, ਉਹੀ ਸਾਨੂੰ ਚੱਕ ਕੇ ਲੈ ਗਈਆਂ ਉੱਥੇ। ਚਲੋ ਪਰਮਾਤਮਾ ਦਾ ਬਖਸ਼ਿਸ਼ ਹੈ ਕਿ ਚਲੋ ਕੋਈ ਮਾੜੀ ਘਟਨਾ ਨਹੀਂ ਵਾਪਰੀ, ਪਰ ਉਹ ਮੰਜ਼ਰ ਇੱਕ ਅੱਤਵਾਦ ਦਾ ਹਮਲਾ ਹੀ ਸੀ। ਪਰ ਚਲੋ ਖੈਰ, ਪਰਮਾਤਮਾ ਸਭਨਾਂ ਦਾ ਭਲਾ ਕਰੇ। ਮੈਂ ਸਮਝਦਾ ਹਾਂ ਇਹ ਸਾਨੂੰ ਮਾਣ ਆ ਕਿ ਮੈਂ ਇਸ ਧਰਤੀ ਤੇ ਪੈਦਾ ਹੋਇਆ ਔਰ ਮਾਣ ਆ ਕਿ ਇਹਨਾਂ ਇਹਨਾਂ ਲੋਕਾਂ ਦੀ ਪਿਆਰ ਸਦਕਾ ਇਹ ਹਿੰਮਤ ਹੋਇਆ ਕਿ ਅਸੀਂ ਉਹਦੇ ਨਾਲ ਉਸ ਸਮੇਂ ਦੇ ਨਾਲ ਅਸੀਂ ਜੂਝਣ ਲਈ ਬਣੇ ਆ। ਔਰ ਇਹ ਇਹ ਪੁਰਾਣਾ ਇਤਿਹਾਸ ਹੈ, ਅੱਜ ਦਾ ਇੱਕ ਦਿਨ ਦਾ ਇਤਿਹਾਸ ਨਹੀਂ, ਪੁਰਾਣਾ ਇਤਿਹਾਸ ਹੈ ਸਾਡਾ। ਅਸੀਂ ਹਮੇਸ਼ਾ ਡਟ ਕੇ ਖੜ੍ਹੇ ਹਾਂ ਦੇਸ਼ ਲਈ, ਕੌਮ ਲਈ। ਹਮੇਸ਼ਾ ਸਾਡਾ ਕਤਰਾ ਕਤਰਾ ਜਿਹੜਾ ਆ ਉਹ ਹਮੇਸ਼ਾ ਹੀ ਦੇਣ ਵਾਸਤੇ ਅਸੀਂ ਡਟ ਕੇ ਖੜ੍ਹੇ ਹਾਂ ਔਰ ਹਮੇਸ਼ਾ ਹੀ ਇਸ ਦੇਸ਼ ਦੇ ਰਿਣੀ ਆ, ਇਸ ਧਰਤੀ ਦੇ ਰਿਣੀ, ਇਸ ਪੰਜਾਬ ਦੇ ਰਿਣੀ ਆ ਔਰ ਮੈਂ amritsar ਦਾ ਰਿਣੀ ਆ ਕਿ ਜਿਨ੍ਹਾਂ ਨੇ ਮੇਰੇ ਤੇ ਹਮੇਸ਼ਾ ਯਕੀਨ ਕੀਤਾ। ਤੇ ਮੈਂ ਸਭਨਾਂ ਦਾ ਧੰਨਵਾਦ ਕਰਦਾ ਕੋਟਨ ਕੋਟਨ, ਕਿਉਂਕਿ ਪਿਛਲੇ ਤਿੰਨਾਂ ਚੌਂ ਦਿਨਾਂ ਤੋਂ ਅਸੀਂ ਜਿਹੜਾ ਵੇਖਿਆ ਪਿਆਰ ਮੈਂ ਮੈਂ ਦੇ ਨਹੀਂ ਦੇ ਸਕਦਾ। ਔਰ ਇਹ ਇਹ ਤੁਹਾਡਾ ਸਭਨਾਂ ਦਾ ਮਾਣ ਆ ਤੇ amritsar ਵਾਸੀਓ ਤੁਹਾਡਾ ਲੱਖ ਲੱਖ ਸ਼ੁਕਰੀਆ, ਲੱਖ ਲੱਖ ਧੰਨਵਾਦ।